ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਬੱਬੂ ਮਾਨ ਜੀ ਦੀ ਫਿਲਮ ਸ- ਸੁੱਚਾ ਸੂਰਮਾ ਸਿਨੇਮਾ ਘਰਾਂ ਦੇ ਵਿੱਚ ਵੀਹ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਉਹਦਾ ਟ੍ਰੇਲਰ ਵੀ ਸਾਹਮਣੇ ਆ ਚੁੱਕਿਆ। ਉਮੀਦ ਹੈ ਸਾਰੇ ਦਰਸ਼ਕਾਂ ਨੇ ਟ੍ਰੇਲਰ ਜ਼ਰੂਰ ਦੇਖਿਆ ਹੋਵੇਗਾ। ਟ੍ਰੇਲਰ ਦੇਖਣ ਤੋਂ ਬਾਅਦ ਜਿਹੜੇ ਆਮ ਲੋਕ ਨੇ, ਉਹਨਾਂ ਦਾ ਕੀ ਰਿਐਕਸ਼ਨ ਸਾਹਮਣੇ ਆ ਰਿਹਾ ਹੈ, ਉਹ ਤੁਹਾਨੂੰ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਦੱਸਦੇ ਹਾਂ। ਬੱਬੂ ਮਾਨ ਜੀ ਦੀ ਮੂਵੀ ਆ ਰਹੀ ਹੈ ਹੁਣ, ਉਹਦਾ ਟ੍ਰੇਲਰ ਰਿਲੀਜ਼ ਹੋਇਆ ਸੁੱਚਾ ਸੂਰਮਾ ਫਿਲਮ। ਪਹਿਲਾਂ ਤਾਂ ਇਹ ਦੱਸੋ ਕਿ ਬੱਬੂ ਮਾਨ ਜੀ ਦੇ ਕਿੰਨੇ ਕੁ ਵੱਡੇ ਫੈਨ ਹੋ ਤੁਸੀਂ?
ਅ, ਵੈਸੇ ਜੀ ਇੰਨੇ ਜ਼ਿਆਦਾ ਵੈਸੇ ਪਹਿਲਾਂ ਸੁਣੀਦੇ ਸੀ ਉਹਨਾਂ ਦੇ ਪੁਰਾਣੇ ਗਾਣੇ, ਰੀਸੈਂਟਲੀ ਥੋੜ੍ਹਾ ਜਿਹਾ ਘੱਟ ਆ, ਪਰ ਉਹਨਾਂ ਦੇ ਪੁਰਾਣੇ ਗਾਣੇ ਤਾਂ ਵੈਸੇ ਬਹੁਤ, ਮੈਂ ਕਹਿੰਦਾ ਸਾਰੇ ਹਰ ਇੱਕ ਪੰਜਾਬੀ ਨੂੰ ਉਹਨਾਂ ਦੇ ਗਾਣੇ ਤਾਂ ਪਤਾ ਹੀ ਆ ਵੈਸੇ ਤਾਂ। ਤੇ ਯਾ
ਤੇ ਹੁਣ ਉਹਨਾਂ ਦੀ ਫਿਲਮ ਆ ਰਹੀ ਹੈ ਸੁੱਚਾ ਸੂਰਮਾ, ਟ੍ਰੇਲਰ ਰਿਲੀਜ਼ ਹੋ ਗਿਆ, ਟ੍ਰੇਲਰ ਦੇਖਿਆ ਤੁਸੀਂ?
ਹਾਂਜੀ, ਟ੍ਰੇਲਰ ਦੇਖਿਆ ਜੀ। ਟ੍ਰੇਲਰ ਤਾਂ ਵੈਸੇ ਵਧੀਆ ਲੱਗਦਾ ਤੇ ਮੈਨੂੰ ਲੱਗਦਾ ਥੋੜ੍ਹੀ ਬਹੁਤ ਐਕਸ਼ਨ ਵੀ ਹੈਗਾ ਤੇ ਉੱਦਾਂ ਵੈਸੇ ਸੱਭਿਆਚਾਰਕ ਵੀ ਮੂਵੀ ਗੁੱਡ ਹੋਊਗੀ। ਸੋ ਆਸ ਤਾਂ ਹੈਗੀ ਕਿ ਵਧੀਆ ਮੂਵੀ ਹੋਊਗੀ ਜੀ।
ਮਤਲਬ ਕਿ ਐਕਸਾਈਟਿਡ ਹੋ ਪੂਰੇ ਮੂਵੀ ਨੂੰ ਲੈ ਕੇ?
ਹਾਂਜੀ, ਨਹੀਂ, ਵੈਸੇ ਤਾਂ ਐਕਸਾਈਟਡ ਹਾਂ ਜੀ ਤੇ ਦੇਖਾਂਗੇ ਜ਼ਰੂਰ ਮੂਵੀ ਯਾ, ਤੇ ਲੱਗਦਾ ਕਿ ਵਧੀਆ ਹੋਊਗੀ ਜੀ।
ਕਾਫੀ ਟਾਈਮ ਬਾਅਦ ਬੱਬੂ ਮਾਨ ਜੀ ਦੀ ਜਿਹੜੀ ਮੂਵੀ ਰਿਲੀਜ਼ ਹੋ ਰਹੀ ਆ, ਟ੍ਰੇਲਰ ਵੀ ਕਾਫੀ ਜ਼ਿਆਦਾ ਵਧੀਆ ਆਇਆ, ਕਮੈਂਟਸ ਵੀ ਵਧੀਆ ਆਇਆ। ਉਮੀਦ ਹੈ ਕਿ ਤੁਸੀਂ ਵੀ ਆਪਣੇ ਫਰੈਂਡਸ ਦੇ ਨਾਲ ਜ਼ਰੂਰ ਦੇਖਣ ਜਾਓਗੇ ਮੂਵੀ।
ਹਾਂਜੀ ਹਾਂਜੀ, ਨਹੀਂ, ਜ਼ਰੂਰ ਦੇਖਣ ਜਾਵਾਂਗੇ। ਪੁਰਾਣੀ ਮੂਵੀ ਇਹਨਾਂ ਦੀ ਕਾਫੀ ਦੇਖੀਆਂ। ਪਹਿਲਾਂ ਤਾਂ ਹਵਾਏਂ ਕਾਫੀ ਵਧੀਆ ਮੂਵੀ ਸੀ, ਉਹਨਾਂ ਨੇ ਉੱਨੀ ਸੌ ਚੁਰਾਸੀ ਬਾਰੇ ਉਹਨਾਂ ਨੇ ਬਣਾਈ ਸੀ। ਫਿਰ ਆ ਪਿੱਛੇ ਜਿਹੇ ਬਾਜ ਮੂਵੀਜ਼ ਵਿੱਚ ਉਹਨਾਂ ਨੇ ਪੁਲਿਸ ਵਾਲਿਆਂ ਦਾ ਰੋਲ ਨਿਭਾਇਆ ਸੀ। ਵੈਸੇ ਕੁਝ ਮੂਵੀਜ਼ ਉਹਨਾਂ ਦੀ ਬਹੁਤ ਵਧੀਆ ਆ ਤੇ ਹੋਪਫੁਲੀ ਆ ਵੀ ਉਨਾ ਹੀ ਵਧੀਆ ਹੋਊਗੀ ਜੀ।
ਸੁੱਚਾ ਸੂਰਮਾ ਮੂਵੀ ਦਾ ਜਦੋਂ ਟ੍ਰੇਲਰ ਰਿਲੀਜ਼ ਹੋਇਆ ਆ ਤਾਂ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ ਲੋਕਾਂ ਦੇ ਵੱਲੋਂ। ਤੁਹਾਨੂੰ ਲੱਗਦਾ ਕਿ ਬੜਾ ਵਧੀਆ ਇਹਦੇ ਵਿੱਚ ਮਤਲਬ ਕਿ ਸਟੋਰੀ ਲੈ ਕੇ ਆ ਰਹੇ ਨੇ ਮੂਵੀ ਦੇ ਰਾਹੀਂ? ਕਿਵੇਂ ਦਾ ਲੱਗਿਆ ਟ੍ਰੇਲਰ ਦੇ ਬਾਰੇ ਕੁਝ ਦੱਸੋ।
ਨਹੀਂ, ਟ੍ਰੇਲਰ ਤਾਂ ਵਧੀਆ ਸੀਗਾ ਜੀ ਵੈਸੇ, ਹਾਂਜੀ, ਤੇ ਸਾਰਾ ਮਤਲਬ ਪੂਰਾ ਸੈੱਟ ਤੇ ਕੱਪੜਾ ਲੀੜਾ ਤਾਂ ਉਹ ਲੱਗਦਾ ਕਿ ਐਨ ਉਹੀ ਸਮੇਂ 'ਚ ਹੀ ਤੁਹਾਨੂੰ ਖਿੱਚ ਕੇ ਲੈ ਲੈ ਜਾ ਰਹੇ ਆ। ਤੇ ਵੈਸੇ ਸੁੱਚਾ ਸੂਰਮਾ ਦੀ ਸਟੋਰੀ ਤਾਂ ਪਹਿਲੀ ਵਾਰ ਨਾ ਕੁਲਦੀਪ ਮਾਣਕ ਦੀ ਪੁਰਾਣੀਆਂ ਕਲੀਆਂ ਚੋਂ ਹੀ ਦੇ- ਸੁਣਿਆ ਸੀਗਾ ਵੀ ਅੱਛਾ ਸੁੱਚਾ ਸੂਰਮਾ ਕੀ ਚੀਜ਼ ਆ, ਵੀ ਮਾੜਾ ਮੋਟਾ YouTube ਤੇ ਜਾਂ ਇੰਟਰਨੈਟ ਤੇ ਸਰਚ ਕੀਤੀ, ਕਿਉਂਕਿ ਅਸੀਂ ਤਾਂ ਉਸ ਟਾਈਮ 'ਚ ਨਹੀਂ ਸੀਗੇ। ਤੇ ਵਧੀਆ ਗੱਲ ਹੈ ਕਿ ਉਹ ਪੁਰਾਣੀ ਸਟੋਰੀ ਫਿਰ ਦੁਬਾਰਾ ਇੱਕ ਵਾਰੀ ਹੁਣ ਪੂਰੇ ਸਕਰੀਨਾਂ ਤੇ ਸਿਨੇਮਿਆਂ 'ਚ ਆਊਗੀ, ਤਾਂ ਵਧੀਆ ਗੱਲ ਹੈ ਜੀ।
ਤੇ ਹਾਲ ਹੀ ਦੇ ਵਿੱਚ ਉਹਨਾਂ ਦੀ ਮੂਵੀ ਦਾ ਇੱਕ ਜਿਹੜਾ Song ਵੀ ਰਿਲੀਜ਼ ਹੋ ਚੁੱਕਿਆ ਹੈ, ਤਾਂ ਮਤਲਬ ਕਿ ਬੜੇ ਐਕਸਾਈਟਿਡ ਨੇ। ਕਾਫੀ ਚਿਰਾਂ ਤੋਂ ਕੁਝ ਨਹੀਂ ਲੋਕਾਂ ਨੂੰ ਦੇਖਣ ਨੂੰ ਮਿਲ ਰਿਹਾ ਸੀਗਾ, ਹੁਣ ਉਹਨਾਂ ਦੀ ਮੂਵੀ ਵੀ ਆ ਰਹੀ ਹੈ ਤੇ Song ਵੀ ਆ ਰਿਹਾ, ਤੇ Song ਨੂੰ ਲੈ ਕੇ ਤੁਹਾਡੀ ਕੀ ਪ੍ਰਤੀਕਿਰਿਆ?
ਅ, ਵੈਸੇ Song ਤਾਂ ਨਹੀਂ ਜੀ ਮੈਂ ਵੈਸੇ ਸੁਣਿਆ, ਮੈਂ ਐਵੇਂ ਹੀ ਕਹਿ ਦੇਵਾਂ, ਪਰ ਓਵਰਆਲ ਤਾਂ ਬੱਬੂ ਮਾਨ ਦੇ Song ਵੈਸੇ ਚਲੋ ਵਧੀਆ ਹੁੰਦੇ ਆ ਤੇ ਮੈਨੂੰ ਲੱਗਦਾ ਜਿੱਦਾਂ ਦੀ ਸਟੋਰੀ ਆ ਉਸ ਹਿਸਾਬ ਨਾਲ Song ਵੀ ਬਹੁਤ ਵਧੀਆ ਹੋਣਗੇ। ਤੇ ਟ੍ਰੇਲਰ ਦੇਖਿਆ ਜੀ, ਟ੍ਰੇਲਰ ਤਾਂ ਕਾਫੀ ਐਕਸ਼ਨ ਵਾਲਾ ਸੀ ਤੇ ਵਧੀਆ ਲੱਗਾ।
ਤੇ ਮੈਮ, ਬੱਬੂ ਮਾਨ ਜੀ ਦੀ ਫਿਲਮ ਸਿਨੇਮਾ ਘਰਾਂ ਵਿੱਚ ਵੀਹ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਸੁੱਚਾ ਸੂਰਮਾ, ਤੁਸੀਂ ਟ੍ਰੇਲਰ ਦੇਖਿਆ ਉਹਦਾ?
ਹਾਂਜੀ ਜੀ, ਬਿਲਕੁਲ ਦੇਖਿਆ ਔਰ ਬੱਬੂ ਮਾਨ ਦੇ ਫੈਨ ਕੌਣ ਨਹੀਂ ਹਨ, ਹਰ ਕੋਈ ਫੈਨ ਹੈ ਤੇ ਉਹਨਾਂ ਦੇ ਗਾਣੇ ਸੁਣਦੇ ਆਪਾਂ ਛੋਟੇ ਤੋਂ ਵੱਡੇ ਹੋਏ ਹਾਂ ਤੇ ਬਹੁਤ ਵਧੀਆ ਫਿਲਮ ਹੈ, ਸਟੋਰੀ ਲਾਈਨ ਬਹੁਤ ਵਧੀਆ, ਐਕਟਿੰਗ ਬਹੁਤ ਵਧੀਆ ਲੱਗੀ ਮੈਨੂੰ ਜੀ।
ਤੇ ਇਹਦੇ ਨਾਲ ਹੀ ਗੱਲ ਕਰੀਏ, ਤੁਸੀਂ ਆਪਣੀ ਫੈਮਿਲੀ ਦੇ ਨਾਲ ਮੂਵੀ ਦੇਖਣ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਜਾਓਗੇ?
ਜੀ ਜੀ ਬਿਲਕੁਲ ਜਾਵਾਂਗੇ ਔਰ ਬੱਬੂ ਮਾਨ ਮੈਨੂੰ ਲੱਗਦਾ ਹੈ ਕਾਫੀ ਲੰਬੇ ਸਮੇਂ ਤੋਂ ਬਾਅਦ ਕੁਝ ਐਸਾ ਪ੍ਰੋਜੈਕਟ ਲੈ ਕੇ ਆਏ ਨੇ ਤੇ ਬਿਲਕੁਲ ਅ, ਸਾਰੇ ਜਿਵੇਂ ਮੈਂ ਕਿਹਾ ਕਿ ਛੋਟੇ ਹੁੰਦੇ ਤੋਂ ਉਹਨਾਂ ਨੂੰ ਸੁਣਦੇ ਆ ਰਹੇ ਹਾਂ ਤੇ ਉਹਨਾਂ ਦੀ ਫਿਲਮ ਆਈ ਹੈ ਤੇ ਆਪਾਂ ਸਾਰੇ ਫੈਮਿਲੀ ਦੇ ਨਾਲ ਮਿਲ ਕੇ ਜਾ ਕੇ ਦੇਖ ਕੇ ਆਵਾਂਗੇ।
ਤੇ ਜਿੰਨੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਵੀ ਤੁਸੀਂ ਰეკਮੈਂਡ ਕਰੋਗੇ ਕਿ ਜ਼ਰੂਰ ਦੇਖਣ?
ਜੀ ਜੀ ਬਿਲਕੁਲ, ਅ, ਪੰਜਾਬੀ ਸਿਨੇਮਾ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਹੁਣ ਪਹੁੰਚ ਗਿਆ ਹੈ ਤੇ ਜਿੱਥੇ ਇੱਕ ਪਾਸੇ ਪੰਜਾਬੀ ਸਿੰਗਰਸ ਜਿਹੜੇ ਹੈਗੇ ਆ ਉਹ ਵਾਹਵਾਕਾਰ ਦੁਨੀਆ ਦੇ ਹਰ ਕੋਨੇ ਦੇ ਵਿੱਚ ਕਰ ਰਹੇ ਨੇ, ਦੂਜੇ ਪਾਸੇ ਜਿਹੜੇ ਆਪਣੇ ਪੁਰਾਣੇ ਸਿੰਗਰਸ ਨੇ ਉਹਨਾਂ ਦੇ ਵੀ ਕੋਈ ਨਵੇਂ ਪ੍ਰੋਜੈਕਟਸ ਆਉਂਦੇ ਨੇ ਤੇ ਜ਼ਰੂਰ ਮੈਂ ਰეკਮੈਂਡ ਕਰਨਾ ਚਾਹਾਂਗੀ ਹਰ ਇੱਕ ਨੂੰ ਜਾ ਕੇ ਦੇਖਣ ਤਾਂ ਕਿ ਆਪਣੇ ਫੈਮਿਲੀ ਦੇ ਨਾਲ ਵਧੀਆ ਟਾਈਮ ਸਪੈਂਡ ਕਰਕੇ ਆਉਣ।
ਤੇ ਸਰ, ਬੱਬੂ ਮਾਨ ਜੀ ਦੀ ਮੂਵੀ ਰਿਲੀਜ਼ ਹੋ ਰਹੀ ਹੈ ਵੀਹ ਸਤੰਬਰ ਨੂੰ ਸਿਨੇਮਾ ਘਰਾਂ ਸੁੱਚਾ ਸੂਰਮਾ, ਤੁਸੀਂ ਟ੍ਰੇਲਰ ਦੇਖ ਲਿਆ ਉਹਦਾ?
ਹਾਂਜੀ, ਟ੍ਰੇਲਰ ਦੇਖਿਆ ਜੀ, ਬਹੁਤ ਸੋਹਣਾ, ਬਹੁਤ ਹੀ ਮੈਨੂੰ ਵਧੀਆ ਲੱਗਾ ਕਿ ਚਿਰਾਂ ਬਾਅਦ ਕੋਈ ਇਹੋ ਜਿਹੀ ਮੂਵੀ ਇਹਨਾਂ ਦੀ ਕਦੀ ਕਦੀ ਮੂਵੀ ਆਉਂਦੀ ਆ ਕਿ ਜਿਹਦੇ 'ਚ ਕੁਝ ਡਿਫਰੈਂਟ ਹੀ ਆਈਡੀਆ ਤੇ ਡਿਫਰੈਂਟ ਜਿੱਦਾਂ ਹੁੰਦਾ ਹੈ, ਤੇ like I am so excited ਕਿ ਪਹਿਲੀਆਂ ਵੀ ਇਹਨਾਂ ਦੀ ਮੂਵੀਆਂ ਦੇਖੀਆਂ, ਪਰ ਬਹੁਤ ਚਿਰਾਂ ਬਾਅਦ ਮੂਵੀ ਕੋਈ ਆਉਂਦੀ ਆ ਵੀ ਜਦੋਂ ਲੱਗਦਾ ਵੀ ਹਾਂ ਵੀ ਮੂਵੀ ਮਿਸ ਨਾ ਹੋਵੇ।
ਤੇ ਟ੍ਰੇਲਰ ਦੇਖਣ ਤੋਂ ਬਾਅਦ ਤੁਹਾਨੂੰ ਕਿਹੜੀ ਚੀਜ਼ ਖਾਸ ਲੱਗ ਰਹੀ ਹੈ ਟ੍ਰੇਲਰ ਦੇ ਵਿੱਚ? ਐਕਟਿੰਗ ਕਿਵੇਂ ਦੀ ਲੱਗ ਰਹੀ ਹੈ ਕਿ ਫਿਲਮ ਕਿਵੇਂ ਦੀ ਹੋਊ?
ਇਹ 'ਚ ਦੇਖੋ ਜੀ, ਜਿਨ੍ਹਾਂ ਨੇ ਨਹੀਂ ਦੇਖੀ ਉਹ ਦੇਖਿਆ ਹੀ ਪਤਾ ਲੱਗੂਗਾ। ਇਹਦੇ 'ਚ ਐਕਸ਼ਨ ਦਾ ਡਿਫਰੈਂਟ ਆਈਡੀਆ ਹੈ। ਉਹ ਚੀਜ਼ਾਂ ਜਿੱਥੋਂ ਆਪਾਂ ਹੋਰ ਸਟੋਰੀਆਂ, ਲਵ ਸਟੋਰੀਆਂ ਜਾਂ ਰੋਮਾਂਟਿਕ ਜਾਂ ਹੋਰ ਡਿਫਰੈਂਟ ਆਈਡੀਆ, ਤਾਂ ਇਹਨਾਂ ਦੀ ਹਮੇਸ਼ਾ ਮੂਵੀ ਡਿਫਰੈਂਟ ਹੁੰਦੀ ਆ ਕਿ ਮੈਨੂੰ ਯਾਦ ਹੈ ਕਿ ਇਹਨਾਂ ਦੀਆਂ ਪਹਿਲਾਂ ਜਿਹੜੀਆਂ ਮੂਵੀਆਂ ਜਦੋਂ ਮੈਂ ਦੇਖਦਾ, ਲਾਈਕ ਡਿਫਰੈਂਟ ਹੀ ਚੀਜ਼ ਨਜ਼ਰ ਆਉਂਦੀ ਆ ਕੁਛ, ਕਿ ਐਕਸ਼ਨ ਵੀ ਹੁੰਦਾ ਤੇ ਬਾਕੀ ਡਾਇਲੋਗ ਤਾਂ ਇਹਨਾਂ ਦੀ ਆਵਾਜ਼ ਤੇ ਤੁਹਾਨੂੰ ਪਤਾ ਹੈ ਕਿ ਗ੍ਰੇਟ ਆ, ਰਾਈਟ? ਸੋ ਮੈਂ ਜਿਹਨਾਂ ਵੀ ਮੈਂ ਸਭ ਨੂੰ ਕਹਿੰਦਾ ਕਿ ਜਾ ਕੇ ਮੂਵੀ ਇੰਜੋਏ ਕਰੋ ਤੁਸੀਂ।
ਤੁਹਾਨੂੰ ਸੁੱਚਾ ਸੂਰਮਾ ਦੀ ਜਿਹੜੀ ਕਹਾਣੀ ਆ, ਉਹ ਪਹਿਲਾਂ ਤੋਂ ਪਤਾ ਸੀਗੀ?
ਹਾਂਜੀ, ਬਹੁਤ ਸੁਣੀ ਆ, ਪਰ ਲਾਈਕ ਸੁਣੀ ਹੈ, ਇੱਕ ਮੂਵੀ 'ਚ ਥੋੜ੍ਹਾ ਜਿਹਾ ਆਈਡੀਆ ਦੇਖਿਆ ਵੀ ਸੀ, ਪਰ ਇਹ ਮੂਵੀ ਦੇਖ ਕੇ ਤਾਂ ਡਿਟੇਲ ਪਤਾ ਲੱਗੂਗਾ ਸਾਰਾ ਕੁਛ। ਬਹੁਤਿਆਂ ਨੇ ਅਸੀਂ ਨਾ ਨਾ ਤਾਂ ਸੁਣਿਆ ਅਸੀਂ ਬਹੁਤਿਆਂ ਨੇ, ਰਾਈਟ? ਪਰ ਆਪਾਂ ਨੂੰ ਪਤਾ ਕਿ ਆਪਾਂ ਆਪਣੇ ਰੁਝੇਵਿਆਂ 'ਚ ਬਿਜ਼ੀ ਆ, ਕਿ ਲਾਈਫ ਸਟਾਈਲ ਕਿਸ ਤਰ੍ਹਾਂ ਆ ਕਿ ਨਹੀਂ ਆਪਣੇ ਕੋਲ, ਕਿ ਕਿੰਨੀਆਂ ਕੁ ਆਪਾਂ ਬੁੱਕਸ ਪੜ੍ਹਦੇ ਆ, ਜਾਂ ਇਹ ਦੇਖ ਕੇ ਮੂਵੀ ਆਪਾਂ ਨੂੰ ਸਾਰਾ ਡਿਟੇਲ ਉਹਦੇ ਬਾਰੇ ਪਤਾ ਲੱਗੂਗਾ।
ਤੇ ਤੁਸੀਂ ਆਪਣੇ ਪਰਿਵਾਰ ਦੇ ਨਾਲ ਮੂਵੀ ਦੇਖਣ ਜਾਓਗੇ?
ਬਿਲਕੁਲ ਜੀ, ਆਫ ਕੋਰਸ, ਯਾ ਯਾ ਬਿਲਕੁਲ। ਮੇਰੇ ਤਾਂ ਬੱਚੇ ਵੀ ਵੈਸੇ ਬੱਬੂ ਮਾਨ ਤਾਂ ਉਹਨਾਂ ਦਾ ਫੇਵਰਿਟ ਹੈਗਾ ਆ, ਤੇ ਡੈਫੀਨੇਟਲੀ will go.
ਤੇ ਸਰ, ਵੀਹ ਸਤੰਬਰ ਨੂੰ ਬੱਬੂ ਮਾਨ ਜੀ ਦੀ ਫਿਲਮ ਪੰਜਾਬੀ ਇੰਡਸਟਰੀ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਸੁੱਚਾ ਸੂਰਮਾ। ਟ੍ਰੇਲਰ ਰਿਲੀਜ਼ ਹੋਇਆ ਹਾਲ ਹੀ ਦੇ ਵਿੱਚ, ਤੁਸੀਂ ਦੇਖਿਆ ਟ੍ਰੇਲਰ?
ਹਾਂਜੀ, ਮੈਂ ਦੇਖਿਆ ਸੀ ਟ੍ਰੇਲਰ ਜੀ। ਟ੍ਰੇਲਰ ਬਹੁਤ ਵਧੀਆ ਆ। ਸੁੱਚਾ ਸੂਰਮਾ ਸਾਰਿਆਂ ਨੇ ਬਣਾਈ ਮੂਵੀ, ਪਹਿਲਾਂ ਵੀ ਆਉਂਦੀਆਂ ਰਹੀਆਂ, ਪਰ ਇਹ 'ਚ ਕੁਝ ਡਿਫਰੈਂਟ ਲੱਗ ਰਿਹਾ ਸੀ ਦੇਖਣ ਨੂੰ। ਬਾਕੀ ਪੂਰੀ ਮੂਵੀ ਦੇਖ ਕੇ ਪਤਾ ਲੱਗੂਗਾ, ਪਰ ਡੈਫੀਨੇਟਲੀ ਮੈਂ ਜਾਊਂਗਾ ਦੇਖਣ।
ਤੁਹਾਨੂੰ ਲੱਗਦਾ ਕਿ ਪੰਜਾਬੀ ਫਿਲਮ ਇੰਡਸਟਰੀ 'ਚ ਇਦਾਂ ਦੀਆਂ ਹੋਰ ਫਿਲਮਾਂ ਵੀ ਜ਼ਰੂਰ ਬਣਨੀਆਂ ਚਾਹੀਦੀਆਂ ਨੇ?
ਹਾਂਜੀ, ਆਉਣੀਆਂ ਚਾਹੀਦੀਆਂ ਜੀ, ਜ਼ਰੂਰ ਆਉਣੀਆਂ ਚਾਹੀਦੀਆਂ, ਫੇਰ ਹੀ ਅਸੀਂ ਪੰਜਾਬੀ ਨੂੰ ਅੱਗੇ ਲਿਜਾ ਸਕਦੇ ਹਾਂ। ਬਹੁਤ ਸਾਰੀਆਂ ਸਟੋਰੀਆਂ ਹੋਰ ਵੀ ਆਈਆਂ ਸੀ ਪਹਿਲਾਂ, ਪਰ ਇਹ ਵੀ ਇੱਕ ਸਟੋਰੀ ਜਿਹੜੀ ਆ, ਇਹ ਵੀ ਸਾਡੇ ਗਾਹਾਂ ਪਤਾ ਲੱਗਣੀ ਚਾਹੀਦੀ ਵੀ ਸੁੱਚਾ ਕੌਣ ਸੀਗਾ।
ਤੇ ਤੁਸੀਂ ਆਪਣੀ ਫੈਮਿਲੀ ਨੂੰ ਲੈ ਕੇ ਜਾਓਗੇ ਮੂਵੀ ਦੇਖਣ ਦੇ ਲਈ?
Definitely, I go with my kids and my wife.
ਤੇ ਬੱਬੂ ਮਾਨ ਜੀ ਦੇ ਕਿੰਨੇ ਕੁ ਵੱਡੇ ਫੈਨ ਹੋ ਤੁਸੀਂ?
ਪੂਰੇ ਫੈਨ ਆ ਜੀ, ਵਧੀਆ, ਉਹਨਾਂ ਨਾਲ ਦੇਖ ਕੇ ਮੁੱਛਾਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ ਆ ਤੇ ਵਧੀਆ ਜੀ।
ਤਾਂ ਇਹ ਅਸੀਂ ਤੁਹਾਨੂੰ ਦਿਖਾਏ ਲੋਕਾਂ ਦੇ ਰਿਐਕਸ਼ਨਸ ਬੱਬੂ ਮਾਨ ਦੀ ਫਿਲਮ ਸੁੱਚਾ ਸੂਰਮਾ ਨੂੰ ਲੈ ਕੇ ਲੋਕਾਂ ਦੀ ਕੀ ਪ੍ਰਤੀਕਿਰਿਆ ਆ। ਉਮੀਦ ਹੈ ਤੁਹਾਨੂੰ ਵੀ ਵਧੀਆ ਲੱਗਿਆ ਹੋਵੇਗਾ ਤੇ ਤੁਸੀਂ ਵੀ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਵੀਹ ਸਤੰਬਰ ਨੂੰ ਪਹੁੰਚੋਗੇ। ਫਿਲਹਾਲ ਅੱਜ ਦੀ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਰਿਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।